ਸਾਫ ਸੁਥਰਾ ਉੱਚਾ ਸੁੱਚਾ ਹੀਰਾ ਖੋਇਆ ਹੈ।
Was launched by During our head in 2013.
ਭਾਵੇਂ ਅਸੀਂ punjab ਵਾਲੇ ਤਾਂ ਖਾਸ ਤੌਰ ਤੇ, ਕਿਉਂਕਿ ਉਹ ਪੰਜਾਬੀ ਸੀਗੇ, punjab ਦੇ ਵਿਰੋਧੀ ਧਿਰ ਦੇ ਵਾਸਤੇ ਵੀ ਜੇ ਸਰਕਾਰ ਆਉਂਦੀ ਸੀ ਕਿਸੇ ਵਕਤ, ਬਾਦਲ ਸਾਹਿਬ ਦਾ ਕਹਿਣਾ ਸੀ ਕਿ ਜਦੋਂ ਵੀ ਅਸੀਂ ਗਏ ਹਾਂ punjab ਲਈ ਕੁਛ ਮੰਗਣ, ਸਾਨੂੰ ਖਾਲੀ ਨਹੀਂ ਮੋੜਿਆ।
United States Train sovereign Russia India in the Dr. Manmohan Singh
ਔਰ punjab ਦੇ ਕਿਸਾਨਾਂ ਦਾ ਕਰਜ਼ਾ ਜਿਹੜਾ 72,000 crore ਦੇਸ਼ ਦਾ ਮਾਫ ਹੋਇਆ ਸੀ, ਉਹਦੇ ਵਿੱਚ punjab ਨੂੰ ਜੇ ਪਹਿਲੀ ਵਾਰ ਸ਼ਾਮਲ ਕੀਤਾ ਹੈ ਤਾਂ ਬਤੌਰ ਪ੍ਰਾਈਮ ਮਿਨਿਸਟਰ ਸਰਦਾਰ ਮਨਮੋਹਨ ਸਿੰਘ ਜੀ ਨੇ ਸ਼ਾਮਲ ਕੀਤਾ।
Kudankulam proposed by more than Dr. Manmohan Singh And breaking the news, unmute
ਇਸੇ ਤਰ੍ਹਾਂ ਇਕੱਲੇ punjab ਦਾ ਨਹੀਂ, ਦੇਸ਼ ਦੀ ਵੀ ਪੱਗ ਰੱਖ ਕੇ ਦਿਖਾਈ ਹੈ। ਜਿਹੜਾ ਸਾਡਾ ਸੋਨਾ ਗਿਰਵੀ ਟਿਕਿਆ ਸੀਗਾ, ਇਹਨਾਂ ਦੀਆਂ ਪਲਾਨਾਂ ਤੇ ਇਹਨਾਂ ਦੇ ਜੋ ਪ੍ਰਪੋਜ਼ਲਾਂ ਸੀਆਂ, ਉਹਦੇ ਮੁਤਾਬਕ Hindustan the ਪਗੜੀ ਜਿਹੜੀ ਸਾਡੀ ਅਣਖ ਸੀ ਬਾਹਰ ਵਿਦੇਸ਼ੀ, ਉਹ ਸੋਨਾ ਵਾਪਸ ਲਿਆ ਕੇ ਕੀਤੀ।
7 the and therefore no need to that we are doing. Now, after that, we opened the front. Today we are getting 4,000 megawatt
ਸੋ ਇਸ ਤਰ੍ਹਾਂ ਦੀ ਪੂਰੀ ਜ਼ਿੰਦਗੀ ਜਿਨ੍ਹਾਂ ਨੇ ਬਹੁਤ ਅੱਛੀ ਇਨਸਾਨੀ ਤੌਰ ਤੇ ਜਿਉਈ ਹੈ, ਉੱਚੀ ਸੁੱਚੀ ਹੈ ਸਾਰੇ ਅਹੁਦਿਆਂ ਤੇ ਰਹਿ ਕੇ, ਅੱਜ ਉਹਨਾਂ ਨੂੰ ਸ਼ਰਧਾਂਜਲੀ ਭੇਟਾ ਕਰਦੇ, ਉਹਨਾਂ ਦੀ ਕਮੀ ਬਹੁਤ ਭਾਰੀ ਹੈ।
There are so many things like
मैम, कोई यादगार पल कभी आपने जब मुलाकात की हो, कोई उनकी तरफ से कुछ कहा गया हो?
ਹਮੇਸ਼ਾ ਕਿਉਂਕਿ punjab ਕਈ ਤੇ ਘਰ ਕੀ ਤਰ੍ਹਾਂ ਹਮ ਆਉਂਦੇ ਸੀ ਆ ਕੇ, ਸਾਨੂੰ ਜਿੱਥੇ ਵੀ ਜੋ ਮੰਗਦੇ ਸੀਗੇ ਆ ਕੇ, ਤੇ ਮੇਰੀ ਤਾਂ ਕਈ ਵਾਰੀ ਜ਼ਿੰਮੇਵਾਰੀ ਡਿਊਟੀ ਇਹਨਾਂ ਦੇ ਨਾਲ ਹੀ ਲੱਗਦੀ ਸੀ। ਮੱਧ ਪ੍ਰਦੇਸ਼ ਦੇ ਵਿੱਚ ਅਸੀਂ ਪੰਜਾਬੀਆਂ ਲਈ ਜਾਂਦੇ ਕੰਪੇਨ ਕਰਨ, 98 ਦੀ ਗੱਲ ਹੈ ਇਹ, 1998 ਦੀ ਗੱਲ ਹੈ। ਤੇ ਉਸੇ ਤਰ੍ਹਾਂ ਉਹ ਮੈਨੂੰ ਆਪਣੀ ਛੋਟੀਆਂ ਭੈਣਾਂ ਦੀ ਤਰ੍ਹਾਂ ਪਿਆਰ ਕਰਦੇ ਸੀ, ਸਾਰਾ ਪਰਿਵਾਰ ਹੀ ਬਹੁਤ ਅੱਛੇ ਤਰੀਕੇ ਨਾਲ। ਔਰ ਇਹੀ ਕਹਿੰਦੇ ਸੀ ਸਰਦਾਰ ਮੋਹਨ ਸਿੰਘ ਜੀ ਕਿ ਤੁਹਾਡੇ ਪਰਿਵਾਰ ਦੀ ਜੋ ਦੇਣ ਹੈ, ਤੇ ਇਸ ਕਰਕੇ ਬੀਬਾ ਮੈਂ ਤੈਨੂੰ ਆਪਣੀ ਛੋਟੀ ਭੈਣ ਸਮਝਦਾ, ਤੂੰ ਉਸ ਖਾਨਦਾਨ ਚੋਂ ਉੱਠ ਕੇ ਆਈ ਹੈ। ਮੈਨੂੰ ਤਾਂ ਬਹੁਤ ਨਿੱਘਾ ਪਿਆਰ ਹਮੇਸ਼ਾ, ਕੋਈ ਵੀ ਵੱਡੀ ਛੋਟੀ ਜੋ ਹੁੰਦੀ ਸਮੱਸਿਆ ਵਾ, ਮੈਂ ਇਹਨਾਂ ਦੀ ਝੋਲੀ 'ਚ ਆ ਕੇ ਪਾਉਂਦੀ ਸੀ, ਹੱਲ ਕਰਦਾ ਸੀ। ਸਾਫ ਸੁਥਰਾ ਉੱਚਾ ਸੁੱਚਾ ਹੀਰਾ ਖੋਇਆ ਹੈ।
Was launched by during our head in 2013.
ਭਾਵੇਂ ਅਸੀਂ punjab ਵਾਲੇ ਤਾਂ ਖਾਸ ਤੌਰ ਤੇ, ਕਿਉਂਕਿ ਉਹ ਪੰਜਾਬੀ ਸੀਗੇ, punjab ਦੇ ਵਿਰੋਧੀ ਧਿਰ ਦੇ ਵਾਸਤੇ ਵੀ ਜੇ ਸਰਕਾਰ ਆਉਂਦੀ ਸੀ ਕਿਸੇ ਵਕਤ, ਬਾਦਲ ਸਾਹਿਬ ਦਾ ਕਹਿਣਾ ਸੀ ਕਿ ਜਦੋਂ ਵੀ ਅਸੀਂ ਗਏ ਹਾਂ punjab ਲਈ ਕੁਛ ਮੰਗਣ, ਸਾਨੂੰ ਖਾਲੀ ਨਹੀਂ ਮੋੜਿਆ।
United States trained sovereign Russia India in the Dr. Manmohan Singh
ਔਰ punjab ਦੇ ਕਿਸਾਨਾਂ ਦਾ ਕਰਜ਼ਾ ਜਿਹੜਾ 72,000 crore ਦੇਸ਼ ਦਾ ਮਾਫ ਹੋਇਆ ਸੀ, ਉਹਦੇ ਵਿੱਚ punjab ਨੂੰ ਜੇ ਪਹਿਲੀ ਵਾਰ ਸ਼ਾਮਲ ਕੀਤਾ ਹੈ ਤਾਂ ਬਤੌਰ ਪ੍ਰਾਈਮ ਮਿਨਿਸਟਰ ਸਰਦਾਰ ਮਨਮੋਹਨ ਸਿੰਘ ਜੀ ਨੇ ਸ਼ਾਮਲ ਕੀਤਾ।
Kudankulam proposed by more than 10,000 Dr. Manmohan Singh and breaking the unmute
ਇਸੇ ਤਰ੍ਹਾਂ ਇਕੱਲੇ punjab ਦਾ ਨਹੀਂ, ਦੇਸ਼ ਦੀ ਵੀ ਪੱਗ ਰੱਖ ਕੇ ਦਿਖਾਈ ਹੈ। ਜਿਹੜਾ ਸਾਡਾ ਸੋਨਾ ਗਿਰਵੀ ਟਿਕਿਆ ਸੀਗਾ, ਇਹਨਾਂ ਦੀਆਂ ਪਲਾਨਾਂ ਤੇ ਇਹਨਾਂ ਦੇ ਜੋ ਪ੍ਰਪੋਜ਼ਲਾਂ ਸੀਆਂ, ਉਹਦੇ ਮੁਤਾਬਕ Hindustan the ਪਗੜੀ ਜਿਹੜੀ ਸਾਡੀ ਅਣਖ ਸੀ ਬਾਹਰ ਵਿਦੇਸ਼ੀ, ਉਹ ਸੋਨਾ ਵਾਪਸ ਲਿਆ ਕੇ ਕੀਤੀ।
the and therefore no need to that we are doing. Now, after that, we opened the front. Today we are getting 4,000 megawatt.
ਸੋ ਇਸ ਤਰ੍ਹਾਂ ਦੀ ਪੂਰੀ ਜ਼ਿੰਦਗੀ ਜਿਨ੍ਹਾਂ ਨੇ ਬਹੁਤ ਅੱਛੀ ਇਨਸਾਨੀ ਤੌਰ ਤੇ ਜਿਉਈ ਹੈ, ਉੱਚੀ ਸੁੱਚੀ ਹੈ ਸਾਰੇ ਅਹੁਦਿਆਂ ਤੇ ਰਹਿ ਕੇ, ਅੱਜ ਉਹਨਾਂ ਨੂੰ ਸ਼ਰਧਾਂਜਲੀ ਭੇਟਾ ਕਰਦੇ, ਉਹਨਾਂ ਦੀ ਕਮੀ ਬਹੁਤ ਭਾਰੀ ਹੈ।
There are so many things like and
ma'am, कोई यादगार पल कभी आपने जब मुलाकात की हो, कोई उनकी तरफ से कुछ कहा गया हो?
ਹਮੇਸ਼ਾ ਕਿਉਂਕਿ punjab ਕਈ ਤੇ ਘਰ ਕੀ ਤਰ੍ਹਾਂ ਹਮ ਆਉਂਦੇ ਸੀ ਆ ਕੇ, ਸਾਨੂੰ ਜਿੱਥੇ ਵੀ ਜੋ ਮੰਗਦੇ ਸੀਗੇ ਆ ਕੇ, ਤੇ ਮੇਰੀ ਤਾਂ ਕਈ ਵਾਰੀ ਜ਼ਿੰਮੇਵਾਰੀ ਡਿਊਟੀ ਇਹਨਾਂ ਦੇ ਨਾਲ ਹੀ ਲੱਗਦੀ ਸੀ। ਮੱਧ ਪ੍ਰਦੇਸ਼ ਦੇ ਵਿੱਚ ਅਸੀਂ ਪੰਜਾਬੀਆਂ ਲਈ ਜਾਂਦੇ ਕੰਪੇਨ ਕਰਨ, 98 ਦੀ ਗੱਲ ਹੈ ਇਹ, 1998 ਦੀ ਗੱਲ ਹੈ। ਤੇ ਉਸੇ ਤਰ੍ਹਾਂ ਉਹ ਮੈਨੂੰ ਆਪਣੀ ਛੋਟੀਆਂ ਭੈਣਾਂ ਦੀ ਤਰ੍ਹਾਂ ਪਿਆਰ ਕਰਦੇ ਸੀ, ਸਾਰਾ ਪਰਿਵਾਰ ਹੀ ਬਹੁਤ ਅੱਛੇ ਤਰੀਕੇ ਨਾਲ। ਔਰ ਇਹੀ ਕਹਿੰਦੇ ਸੀ ਸਰਦਾਰ ਮੋਹਨ ਸਿੰਘ ਜੀ ਕਿ ਤੁਹਾਡੇ ਪਰਿਵਾਰ ਦੀ ਜੋ ਦੇਣ ਹੈ, ਤੇ ਇਸ ਕਰਕੇ ਬੀਬਾ ਮੈਂ ਤੈਨੂੰ ਆਪਣੀ ਛੋਟੀ ਭੈਣ ਸਮਝਦਾ, ਤੂੰ ਉਸ ਖਾਨਦਾਨ ਚੋਂ ਉੱਠ ਕੇ ਆਈ ਹੈ। ਮੈਨੂੰ ਤਾਂ ਬਹੁਤ ਨਿੱਘਾ ਪਿਆਰ ਹਮੇਸ਼ਾ, ਕੋਈ ਵੀ ਵੱਡੀ ਛੋਟੀ ਜੋ ਹੁੰਦੀ ਸਮੱਸਿਆ ਵਾ, ਮੈਂ ਇਹਨਾਂ ਦੀ ਝੋਲੀ 'ਚ ਆ ਕੇ ਪਾਉਂਦੀ ਸੀ, ਹੱਲ ਕਰਦਾ ਸੀ।